ਆਸਟ੍ਰੇਲੀਆ ਦੇ ਵਕੀਲ ਭਾਰਤ ਵਿੱਚ ਪਰਲ ਗਰੁੱਪ ਦੀ ਧੋਖਾਧੜੀ ਦੇ ਸ਼ਿਕਾਰ ਹੋਏ ਹਜ਼ਾਰਾਂ ਭਾਰਤੀਆਂ ਵੱਲੋਂ ਉਸ ਖਿਲਾਫ ਮੁਕੱਦਮਾ ਦਰਜ ਕਰਵਾਉਣ ਦੀ ਯੋਜਨਾ ਬਣਾ ਰਹੇ ਨੇ। ਇਸ ਵਿੱਚ ਉਹ ਪਰਲ ਦੀ ਤਕਰੀਬਨ 10 ਕਰੋੜ ਡਾਲਰ ਦੀ ਪ੍ਰਾਈਮ ਜਾਇਦਾਦ ਗੋਲਡ ਕੋਸਟ ਰਿਜ਼ੋਰਟ ਨੂੰ ਜ਼ਬਤ ਕਰਨ ਦੀ ਮੰਗ ਕਰ ਰਹੇ ਨੇ। ਆਸਟ੍ਰੇਲੀਆ ਸੰਘੀ ਅਦਾਲਤ ਵਿੱਚ ਮਾਮਲਾ ਦਾਇਰ ਹੋਣ ਤੋਂ ਇੱਕ ਦਿਨ ਪਹਿਲਾਂ ਖਬਰ ਮਿਲੀ ਹੈ ਕਿ ਪਰਲ ਗਰੁੱਪ ਦੇ ਨਿਵੇਸ਼ਕਾਂ ਨੇ ਅਦਾਲਤ ਨੂੰ ਅਪੀਲ ਕੀਤੀ ਹੈ ਕਿ ਕੰਪਨੀ ਦੀ ਜਾਇਦਾਦ ਜ਼ਬਤ ਕਰਨ। ਕੇਂਦਰ ਸਰਕਾਰ ਦੇ ਕਰਮਚਾਰੀ ਸੰਗਠਨਾਂ ਨੇ ਸੱਤਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਖਿਲਾਫ 11 ਜੁਲਾਈ ਤੋਂ ਸ਼ੁਰੂ ਹੋਣ ਵਾਲੀ ਆਪਣੀ ਹੜਤਾਲ 4 ਮਹੀਨਿਆਂ ਤੱਕ ਲਈ ਰੋਕ ਦਿੱਤੀ ਹੈ। ਸੰਗਠਨਾਂ ਨੇ ਫੈਸਲਾ ਉਦੋਂ ਕੀਤਾ ਹੈ ਜਦੋਂ ਸਰਕਾਰ ਉਹਨਾਂ ਦੀਆਂ ਸ਼ਿਕਾਇਤਾਂ ਤੇ ਵਿਚਾਰ ਕਰਨ ਲਈ ਕੁਝ ਕਮੇਟੀ ਬਣਾਉਣ ਲਈ ਤਿਆਰ ਹੋ ਗਈ ਹੈ। ਮਾਰੂਤੀ ਸੁਜ਼ੂਕੀ ਇੰਡੀਆ ਦੇ ਮੁਤਾਬਕ ਉਹਨਾਂ ਦੀ ਮੱਧਮ ਆਕਾਰ ਦੀ ਸੈਡਾਨ ਕਾਰ ਸਿਆਜ਼ ਨੇ ਜੂਨ ਮਹੀਨੇ ਵਿੱਚ ਘਰੇਲੂ ਬਾਜ਼ਾਰ 'ਚ 1 ਲੱਖ ਕਾਰਾਂ ਦੀ ਵਿਕਰੀ ਦਾ ਅੰਕੜਾ ਪਾਰ ਕਰ ਲਿਆ ਹੈ। ਕਾਰ ਨੂੰ ਕਰੀਬ 2 ਸਾਲ ਪਹਿਲਾਂ ਭਾਰਤੀ ਬਾਜ਼ਾਰ ਵਿੱਚ ਉਤਾਰਿਆ ਗਿਆ ਸੀ। ਮਾਰੂਤੀ ਸੁਜ਼ੂਕੀ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਅਕਤੂਬਰ 2014 ਵਿੱਚ ਬਾਜ਼ਾਰ 'ਚ ਉਤਾਰੀ ਗਈ ਉਹਨਾਂ ਦੀ ਸਿਆਜ਼ ਕਾਰ ਦੀ ਵਿਕਰੀ ਜੂਨ 2016 ਵਿੱਚ 1 ਲੱਖ ਦੇ ਅੰਕੜੇ ਨੂੰ ਪਾਰ ਕਰਦੀ ਹੋਈ 1,00,272 ਤੱਕ ਪਹੁੰਚ ਗਈ ਹੈ। ਭਾਰਤੀ ਸਮਾਰਟਫੋਨ ਬਾਜ਼ਾਰ ਵਿੱਚ 2999 ਰੁਪਏ 'ਚ 4G smartphone ਉਤਾਰ ਕੇ ਰਿਲਾਇੰਸ ਰਿਟੇਲ ਨੇ ਹਲਚਲ ਮਚਾ ਦਿੱਤੀ ਹੈ। ਲਾਈਫ ਸਮਾਰਟਫੋਨ ਬ੍ਰਾਂਡ ਦੇ ਤਹਿਤ ਫਲੇਮ 3, ਫਲੇਮ 4, ਫਲੇਮ 5 ਅਤੇ ਫਲੇਮ 6 ਦੀਆਂ ਕੀਮਤਾਂ ਨੂੰ ਘੱਟ ਕੀਤਾ ਗਿਆ ਹੈ। ਗ੍ਰਾਹਕ ਹੁਣ ਸਿਰਫ 2999 ਰੁਪਏ ਵਿੱਚ ਵੋਲਟੀ ਤਕਨੀਕ ਵਾਲਾ ਸਮਾਰਟਫੋਨ ਖਰੀਦ ਸਕਣਗੇ। ਇਹ ਹੁਣ ਤੱਕ ਦਾ ਸਭ ਤੋਂ ਸਸਤਾ ਵੋਲਟੀ ਸਮਾਰਟਫੋਨ ਹੈ। ਕ੍ਰੀਓ ਮਾਰਕ ਸਮਾਰਟਫੋਨ ਦੀਆਂ ਕੀਮਤਾਂ 'ਚ ਕੰਪਨੀ ਵੱਲੋਂ 6000 ਰੁਪਏ ਦੀ ਕਟੌਤੀ ਕੀਤੀ ਗਈ ਹੈ। ਮੀਡੀਆ ਸਟ੍ਰੀਮਿੰਗ ਸਟਿਕ ਟੀਵੀ ਬਣਾਉਣ ਲਈ ਮਸ਼ਹੂਰ ਕੰਪਨੀ ਕ੍ਰੀਓ ਨੇ ਅਪ੍ਰੈਲ ਮਹੀਨੇ 'ਚ ਆਪਣਾ ਪਹਿਲਾ ਸਮਾਰਟਫੋਨ ਮਾਰਕ 1 ਲਾਂਚ ਕੀਤਾ ਸੀ। ਲਾਂਚ ਵੇਲੇ ਸਮਾਰਟਫੋਨ ਦੀ ਕੀਮਤ 19,999 ਰੁਪਏ ਰੱਖੀ ਗਈ ਸੀ। ਇਸ ਕਟੌਤੀ ਦੇ ਬਾਅਦ ਫੋਨ ਨੂੰ 13,999 ਰੁਪਏ ਦੇ ਵਿੱਚ ਈ-ਕਾਮਰਸ ਵੈਬਸਾਈਟ ਫਲਿੱਪਕਾਰਟ ਤੇ ਖਰੀਦਿਆ ਜਾ ਸਕਦਾ ਹੈ।